ਪਾਤਸ਼ਾਹ ਜੀਆਂ ਦੇ ਪਾਵਨ ਹਜ਼ੂਰ ਚਰਨ ਕਮਲਾਂ ਪਾਸ ਜੁੜ ਕੇ ਬੈਠੇ ਗੁਰਮੁਖ ਸਤਸੰਗੀ ਜਨੋ, ਪਿਆਰ ਦੇ ਨਾਲ ਬੁਲਾਈ ਹੋਈ ਫਤਿਹ ਪ੍ਰਵਾਨ ਕਰੋ, ਕੋਈ ਰਸਨਾ ਵਾਂਝੀ ਨਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਕਾਹਠ ਅੰਗ ਤੋਂ ਸੰਥਾ ਜਿਹੜੀ ਹੈ ਉਹ ਆਰੰਭ ਕਰਾਂਗੇ। ਅੱਜ ਦੀ ਬਾਣੀ ਦੇ ਅੰਦਰ ਅਸ਼ਟਪਦੀਆਂ ਆਉਣਗੀਆਂ ਅਤੇ ਪਹਿਰਿਆਂ ਦੀ ਬਾਣੀ ਜਿਹੜੀ ਹੈ ਉਹ ਆਏਗੀ, ਜਿਹਦੇ ਚਾਰ ਬੰਦ ਹਨ, ਚਾਰ ਪਹਿਰੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀਆਂ ਦੇ ਦੋ ਪਹਿਰੇ ਹੋਣਗੇ, ਇੱਕ ਪਹਿਰਾ ਗੁਰੂ ਰਾਮਦਾਸ ਮਹਾਰਾਜ ਜੀ ਦਾ ਅਤੇ ਇੱਕ ਪਹਿਰਾ ਪੰਚਮ ਗੁਰਦੇਵ ਮਹਾਰਾਜ ਪਾਤਸ਼ਾਹ ਜੀਆਂ ਦਾ। ਅਸ਼ਟਪਦੀਆਂ ਦੀ ਕੁੱਲ ਗਿਣਤੀ ਜਿਹੜੀ ਹੈ ਉਹ ਉਨੱਤੀ ਹੋਵੇਗੀ। ਸਤਾਰਾਂ ਅਸ਼ਟਪਦੀਆਂ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੀਆਂ ਹੋਣਗੀਆਂ, ਅੱਠ ਅਸ਼ਟਪਦੀਆਂ ਤੀਸਰੇ ਗੁਰਦੇਵ ਮਹਾਰਾਜ ਦੀਆਂ ਹੋਣਗੀਆਂ, ਦੋ ਅਸ਼ਟਪਦੀਆਂ ਜਿਹੜੀਆਂ ਨੇ ਉਹ ਧੰਨ ਪੰਚਮ ਗੁਰਦੇਵ ਮਹਾਰਾਜ ਪਾਤਸ਼ਾਹ ਦੀਆਂ ਹੋਣਗੀਆਂ, ਜਿਨ੍ਹਾਂ ਦੇ ਅੱਠ ਅੱਠ ਬੰਦ ਹਨ। ਇਹਨਾਂ ਦੀ ਗਿਣਤੀ ਸਤਾਈ ਹੋਵੇਗੀ। ਕੋਸ਼ਿਸ਼ ਕਰਿਆ ਕਰੋ ਜਦੋਂ ਪਾਠ ਚੱਲ ਰਿਹਾ ਹੁੰਦਾ ਥੋੜ੍ਹੀ ਗਿਣਤੀ ਝਪਕੀ ਮਾਤਰ ਉਹਨੂੰ ਵੇਖ ਲਿਆ ਕਰੋ, ਸਿਰਲੇਖ ਜੋ ਮੈਂ ਬੋਲਦਾ ਹੁੰਦਾ। ਦੋ ਅਸ਼ਟਪਦੀਆਂ ਉਹ ਹਨ ਜਿਨ੍ਹਾਂ ਦੇ ਬੰਦ ਚੌਵੀ ਤੇ ਇੱਕੀ ਹੋਣਗੇ। ਹੁਣ ਸਵਾਲ ਪੈਦਾ ਹੋਏਗਾ, ਅਸੀਂ ਅਸ਼ਟਪਦੀਆਂ ਤੇ ਅੱਠ ਬੰਦ ਵਾਲੇ ਨੂੰ ਕਹਿੰਦੇ ਹਾਂ, ਘੱਟੋ ਘੱਟ ਉਹਦੇ ਅੱਠ ਬੰਦ ਹੋਣ, ਕਿਉਂਕਿ ਸ਼ੰਤ ਆਉਂਦੇ ਨੇ ਛੇ ਪਦਿਆਂ ਵਾਲੇ, ਇਸ ਤੋਂ ਉੱਪਰ ਦੀ ਬਾਣੀ ਜਿਹੜੀ ਹੈ ਸੱਤ ਪਦੇ ਨਹੀਂ ਹੈ, ਉਹਨੂੰ ਅੱਠ ਪਦੀਆਂ ਦੇ ਅਸ਼ਟਪਦੀਆਂ ਦੇ ਸਿਰਲੇਖ ਹੇਠ ਲਿਆ ਗਿਆ ਹੈ। ਟੋਟਲ ਗਿਣਤੀ ਉਨੱਤੀ ਹੋਵੇਗੀ। ਦੂਸਰੀ ਬੇਨਤੀ, ਜਿੱਥੇ ਵੀ ਗੁਰਬਾਣੀ ਪੜ੍ਹਦਿਆਂ ਹੋਇਆਂ ਨਾਨਕ ਸ਼ਬਦ ਮੁਕਤਾ ਆਵੇ ਨਾ, ਮੁਕਤੇ ਦਾ ਅਰਥ ਹੁੰਦਾ ਉਹਨੂੰ ਕੋਈ ਮਾਤਰਾ ਨਾ ਆਵੇ, ਨੰਨੇ ਨੂੰ ਕੰਨਾ, ਨੰਨਾ ਕੱਕਾ ਮੁਕਤਾ ਹੋਵੇ, ਨਾ ਕੱਕੇ ਨੂੰ ਸਿਹਾਰੀ ਹੋਵੇ, ਨਾ ਕੱਕੇ ਨੂੰ ਔਂਕੜ ਹੋਵੇ, ਨਾ ਹੋੜਾ ਹੋਵੇ, ਉੱਥੇ ਵਿਸ਼ਰਾਮ ਜ਼ਰੂਰ ਦੇਣਾ ਹੈ। ਨਾਨਕ ਵਿਸ਼ਰਾਮ ਦੇ ਕੇ, ਵਿਸ਼ਰਾਮ ਦੇ ਕੇ ਅੱਗੇ ਚੱਲਣਾ ਹੈ। ਗੁਰਬਾਣੀ ਦੇ ਅੰਦਰ ਇੱਕ ਘਰ ਤੋਂ ਲੈ ਕੇ ਸਤਾਰਾਂ ਘਰ ਤੱਕ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ। ਇਹਨੂੰ ਕਿਤੇ ਵੀ ਇਸ ਤਰ੍ਹਾਂ ਨਹੀਂ ਪੜ੍ਹਨਾ ਕਿ ਸ੍ਰੀ ਰਾਗ ਮਹਿਲਾ ਪਹਿਲਾ ਘਰ ਇੱਕ, ਜਾਂ ਸ੍ਰੀ ਰਾਗ ਮਹਿਲਾ ਪੰਜਵਾਂ ਘਰ ਦੋ, ਜਾਂ ਘਰ ਤਿੰਨ, ਇਹਨੂੰ ਇਸ ਤਰ੍ਹਾਂ ਕਦੇ ਨਹੀਂ ਪੜ੍ਹਨਾ। ਇਹਨੂੰ ਪੜ੍ਹਾਂਗੇ ਘਰ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਦਸਵਾਂ, ਸਤਾਰਾਂ ਘਰ ਤੱਕ ਦੀ ਵਰਤੋਂ ਕੀਤੀ ਗਈ ਹੈ। ਘਰ ਸਤਾਰਵਾਂ, ਘਰ ਸਤਾਰਾਂ ਵੀ ਨਹੀਂ।
ਖੈਰ, ਕੁਝ ਕੁ ਨੁਕਤੇ ਜਿਹੜੇ ਹਨ ਆਪ ਜੀ ਦੇ ਨਾਲ ਮੈਂ ਸਾਂਝੇ ਕਰਦਾ ਹੁੰਨਾ। ਜਿੱਥੇ ਵੀ ਗੁਰਬਾਣੀ ਪੜ੍ਹਦਿਆਂ ਹੋਇਆਂ ਨਾਨਕ ਸ਼ਬਦ ਦਾ ਕੱਕਾ ਮੁਕਤਾ ਹੋਵੇ, ਉਹਨੂੰ ਕੋਈ ਮਾਤਰਾ ਨਾ ਲੱਗੀ ਹੋਵੇ, ਨਾ ਹੋੜਾ ਹੋਵੇ, ਨਾ ਔਂਕੜ ਹੋਵੇ, ਨਾ ਸਿਹਾਰੀ ਹੋਵੇ, ਉੱਥੇ ਵਿਸ਼ਰਾਮ ਜਿਹੜਾ ਹੈ ਆਪ ਜੀਆਂ ਨੇ ਜ਼ਰੂਰ ਦੇਣਾ ਹੈ। ਇਕਾਹਠ ਅੰਕ ਤੋਂ ਅੱਜ ਅਸੀਂ ਸੰਥਾ ਜਿਹੜੀ ਹੈ ਉਹ ਆਰੰਭ ਕਰਾਂਗੇ। ਦੂਸਰੀ ਬੇਨਤੀ ਹੋਰ, ਜਦੋਂ ਮੈਂ ਪਾਠ ਦੀ ਸਮਾਪਤੀ ਕਰਕੇ ਫਤਿਹ ਪਹਿਲੀ ਫਤਿਹ ਬੁਲਾਉਂਦਾ ਹਾਂ ਨਾ, ਪਾਠ ਦੀ ਸਮਾਪਤੀ ਤੋਂ ਬਾਅਦ ਸੰਗਤ ਨੂੰ ਬੇਨਤੀ ਹੈ ਕਿ ਉਦੋਂ ਨਾ ਉੱਠ ਕੇ ਜਾਇਆ ਕਰੋ। ਇੱਕ ਦੋ ਗੁਰਬਾਣੀ ਦੇ ਕੁਝ ਨੁਕਤੇ ਆਪ ਜੀ ਦੇ ਨਾਲ ਸਾਂਝੇ ਕਰਨੇ ਹੁੰਦੇ ਨੇ, ਜਿੱਥੇ ਅਸੀਂ ਇੱਕ ਘੰਟੇ ਤੋਂ ਲਗਾਤਾਰ ਬੈਠੇ ਹੁੰਦੇ ਹਾਂ, ਦੋ ਚਾਰ ਮਿੰਟ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਇਸ ਕਰਕੇ ਬੇਨਤੀ ਹੈ ਕਿ ਉਹ ਬੇਨਤੀਆਂ ਨੂੰ ਤੁਸੀਂ ਜ਼ਰੂਰ ਸੁਣ ਕੇ, ਸਰਵਣ ਕਰਕੇ ਫਿਰ ਜਾਇਆ ਕਰਨਾ ਹੈ। ਆਓ ਦੋ ਚਾਰ ਮਿੰਟ ਅਸੀਂ ਪਹਿਲਾਂ ਪਾਠ ਆਰੰਭ ਕਰ ਲਈਏ। ਇਹ ਬਾਰਾਂ ਅਸ਼ਟਪਦੀਆਂ ਹੁਣ ਤੱਕ ਅਸੀਂ ਪੜ੍ਹ ਲਈਆਂ ਹਨ, ਜੋ ਸਾਹਿਬਾਂ ਦੇ ਇਕਾਹਠ ਅੰਕ ਤੱਕ ਸੁਭਾਏਮਾਨ ਨੇ। ਤੇਰ੍ਹਵੀਂ ਅਸ਼ਟਪਦੀ ਤੋਂ ਅਸੀਂ ਪਾਠ ਆਰੰਭ ਕਰਨਾ ਹੈ। ਆਓ ਬੜੇ ਪਿਆਰ ਦੇ ਨਾਲ ਜੋ ਸੰਗਤਾਂ ਪੋਥੀ ਸਾਹਿਬ ਤੋਂ ਪਾਠ ਕਰਦੀਆਂ ਹਨ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਮੂੰਹ ਦੇ ਵਿੱਚ ਪਾਠ ਕਰਨਾ ਹੈ ਤੇ ਧਿਆਨ ਰੱਖਣਾ ਹੈ ਕਿਹੜਾ ਅੱਖਰ ਉਸ ਨੂੰ ਕਿਵੇਂ ਉਚਾਰਨ ਕੀਤਾ ਜਾ ਰਿਹਾ ਹੈ। ਆਓ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।